ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ ਰਣਜੀਤ ਜਵੈਲਰ ਭਾਦਸੋਂ ਤੋਂ। ਸੋ ਸਾਡੇ YouTube channel ਦੀ ਹਰ ਇੱਕ ਵੀਡੀਓ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਸੋ ਦੋਸਤੋ, ਹਰ ਦਿਨ ਦੀ ਤਰ੍ਹਾਂ ਤੁਹਾਡੇ ਲਈ ਨਵੀਂ ਵੀਡੀਓਜ਼ ਅਪਡੇਟ ਕਰਦੇ ਰਹਿੰਦੇ ਹਾਂ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਜੀ। ਆਓ ਦੋਸਤੋ, ਇੱਕ ਝਾਤ ਵੀਡੀਓ ਦੇ ਉੱਪਰ ਹੋ ਜੇ। ਉਹ ਅੱਜ ਤੁਹਾਡੇ ਨਾਲ ਰੂਬਰੂ ਕਰਾਉਣ ਜਾ ਰਹੇ ਹਾਂ ਆਪਣੇ ਸੱਭਿਆਚਾਰਕ ਗਹਿਣਾ, ਜੋ ਕਿ ਤੁਸੀਂ ਪਹਿਲਾਂ ਆਪਣੇ ਬਜ਼ੁਰਗਾਂ ਟਾਈਮ ਤੋਂ, ਆਪਣੇ ਮਤਲਬ ਪੇਰੈਂਟਸ ਤੋਂ ਸੁਣਿਆ ਹੋਣਾ, ਪੰਜਾਬੀ ਕੈਂਠਾ, ਜੋ ਕਿ ਤੁਹਾਨੂੰ ਰੂਬਰੂ ਕਰਾਉਣ ਜਾ ਰਹੇ ਹਾਂ। ਆਓ ਦੋਸਤੋ, ਅਸੀਂ ਸਭ ਤੋਂ ਪਹਿਲਾਂ ਲਾਈਟ weight ਕੈਂਠਾ ਤਿਆਰ ਕੀਤਾ ਹੈ ਜੀ, ਤੁਸੀਂ ਦੇਖ ਸਕਦੇ ਹੋ। ਜਿਸ ਦੇ weight ਦੀ ਆਪਾਂ ਗੱਲ ਕਰੀਏ, ਦਸ ਗ੍ਰਾਮ ਤੋਂ ਲੈ ਕੇ ਗਿਆਰਾਂ ਗ੍ਰਾਮ weight ਦੇ ਵਿੱਚ ਰੈਡੀ ਹੈ ਜੀ। ਇਸ ਦੇ ਵਿੱਚ ਆਪਾਂ ਇਹ ਵਾਲਾ ਪਾਰਟ ਵੀ ਆਪਾਂ ਗੋਲਡ ਦੇ ਵਿੱਚ ਰੈਡੀ ਕੀਤਾ ਹੈ ਜੀ। ਇਸ ਦੇ ਵਿੱਚ ਇਹ ਵਾਲੀਆਂ ਗੋਲੀਆਂ ਵੀ ਗੋਲਡ ਦੀਆਂ ਨੇ ਜੀ, ਔਰ ਇਹ ਵਾਲੀ ਪਾਈਪਸ ਵੀ ਜਿਹੜੇ ਸਾਰੇ ਗੋਲਡ ਦੇ ਨੇ। ਬਾਈ ਹਾਲਮਾਰਕ ਗੋਲਡ ਦੇ ਵਿੱਚ ਰੈਡੀ ਹੈ ਜੀ। ਕਿਸੇ ਨੇ ਆਪਣੇ ਬੇਟੇ ਲਈ ਜਾਂ ਆਪਣੇ ਕਿਸੇ ਵੀ ਰਿਲੇਟਿਵ ਦੇ ਵਿੱਚ ਪ੍ਰੋਗਰਾਮ ਲਈ ਗਿਫਟਡ ਆਈਟਮ ਤੁਸੀਂ ਇਹਨੂੰ ਦੇ ਸਕਦੇ ਹੋ। ਬੜੀ ਹੀ ਖੂਬਸੂਰਤ ਡਿਜ਼ਾਈਨ ਹੈ ਜੀ। ਇਸ ਤੋਂ ਬਾਅਦ ਆਪਾਂ ਇਸ ਨੂੰ ਇੱਕ ਹੋਰ ਕਲਰ ਕੰਬੀਨੇਸ਼ਨ ਦੇ ਵਿੱਚ ਤਿਆਰ ਕੀਤਾ ਹੈ। ਉਸ ਦੇ weight ਦੀ ਗੱਲ ਕਰੀਏ, ਉਸ ਦਾ weight ਵੀ ਆਪਣਾ ਦਸ ਗ੍ਰਾਮ ਤੋਂ ਲੈ ਕੇ ਗਿਆਰਾਂ ਗ੍ਰਾਮ ਗੋਲਡ weight ਦੇ ਵਿੱਚ ਤਿਆਰ ਹੈ ਜੀ। ਤੁਸੀਂ ਦੇਖ ਸਕਦੇ ਹੋ ਕੈਂਠੇ ਨੂੰ। ਇਹ ਕੈਂਠਿਆਂ ਦੀ ਆਪਾਂ ਕਾਫੀ ਰੇਂਜਿਸ ਦੇ ਵਿੱਚ ਅਲੱਗ-ਅਲੱਗ weight, ਅਲੱਗ-ਅਲੱਗ ਡਿਜ਼ਾਈਨ ਤੁਹਾਡੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਜੋ ਸਾਡੇ ਡਿਜ਼ਾਈਨ ਤੁਹਾਡੇ ਤੱਕ ਪਹੁੰਚ ਸਕਣ। ਸਾਡੀ ਵੀਡੀਓ ਪਾਉਣ ਦਾ ਮੇਨ ਮਕਸਦ ਹੀ ਤੁਹਾਡੇ ਅੱਗੇ ਰੂਬਰੂ ਕਰਵਾਉਣਾ ਹੁੰਦਾ ਹੈ ਡਿਜ਼ਾਈਨਿੰਗ ਨੂੰ। ਸੋ ਦੋਸਤੋ, ਇਹ ਕੈਂਠੇ ਦੀ ਖੂਬਸੂਰਤੀ ਤੁਹਾਡੇ ਅੱਗੇ ਬਾਕਮਾਲ ਹੀ ਹੋਏਗੀ, ਤੁਸੀਂ ਦੇਖ ਸਕਦੇ ਹੋ। ਇਹ ਕੈਂਠੇ ਦੇ weight ਦੀ ਅਗਰ ਆਪਾਂ ਗੱਲ ਕਰਦੇ ਹਾਂ ਜੀ, ਓਨਲੀ ਇਹ ਅਠਾਰਾਂ ਗ੍ਰਾਮ ਗੋਲਡ weight ਦੇ ਵਿੱਚ ਤਿਆਰ ਹੈ ਜੀ। ਇਸ ਦੇ ਵਿੱਚ ਤਿੰਨ ਗੋਲੀਆਂ ਆਪਣੀਆਂ ਗੋਲਡ ਦੀਆਂ ਇਹ ਵਾਲੀਆਂ ਨੇ ਜੀ, ਤੇ ਔਰ ਬਾਕੀ ਇਹ ਵਾਲਾ ਪੀਸ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਹ ਗੋਲਡ ਦਾ ਹੀ ਰੈਡੀ ਹੁੰਦਾ ਹੈ। ਇਸ ਦੇ ਵਿੱਚ ਇਹ ਪਾਈਪਸ ਵੀ ਆਪਣੀਆਂ ਗੋਲਡ ਦੀਆਂ ਰੈਡੀ ਹੋਈਆਂ ਹੋਈਆਂ ਨੇ ਜੀ। ਇਸ ਦੇ ਵਿੱਚ ਆਲ ਜਿਹੜਾ ਇਹਦਾ ਆਪਣਾ ਧਾਗਾ ਵਗੈਰਾ ਔਰ ਲੌਕ ਵਗੈਰਾ ਸਾਰੀ ਲੈਸ ਕਰਕੇ ਆਪਾਂ weight mention ਕਰਾਂਗੇ ਜੀ ਤੁਹਾਨੂੰ। ਇਸ ਦੇ weight ਦੀ ਆਪਾਂ ਗੱਲ ਕਰੀਏ, ਓਨਲੀ ਅਠਾਰਾਂ ਗ੍ਰਾਮ ਗੋਲਡ weight ਦੇ ਵਿੱਚ ਤਿਆਰ ਹੈ ਜੀ। ਇਸੇ ਤਰ੍ਹਾਂ ਹੀ ਅਸੀਂ ਇੱਕ ਵੀਹ ਗ੍ਰਾਮ weight ਦੇ ਵਿੱਚ ਕੈਂਠਾ ਰੈਡੀ ਕੀਤਾ ਹੈ, ਤੁਸੀਂ ਦੇਖ ਸਕਦੇ ਹੋ।
ਕਿੰਨੀ ਖੂਬਸੂਰਤੀ ਡਿਜ਼ਾਈਨ ਹੈ ਜੀ, ਕਿੰਨਾ ਵਧੀਆ ਕਲਰ ਕੰਬੀਨੇਸ਼ਨ ਦਿੱਤਾ ਹੈ ਜੀ। ਹਰੇਕ ਡਿਜ਼ਾਈਨ ਨੂੰ ਅਸੀਂ ਤੁਹਾਡੇ ਅੱਗੇ ਅਲੱਗ-ਅਲੱਗ ਸ਼ੇਪਸ ਔਰ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਸਾਡੇ ਡਿਜ਼ਾਈਨਾਂ ਨੂੰ ਤੁਸੀਂ ਹਰ ਦਿਨ ਦੀ ਤਰ੍ਹਾਂ ਵੱਧ ਤੋਂ ਵੱਧ ਪਿਆਰ ਕਰੋ। ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਲਈ ਸਭ ਤੋਂ ਜੋ ਖਾਸ ਡਿਜ਼ਾਈਨ ਹੈ ਜੀ, ਜੋ ਕਿ ਤੁਸੀਂ ਅੱਜ ਤੋਂ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ। ਇਹ ਇਹ ਡਿਜ਼ਾਈਨ ਦੇ ਵਿੱਚ ਖੰਡਾ ਸਾਹਿਬ ਦਾ ਡਿਜ਼ਾਈਨ ਵਰਕ ਕਰਵਾਇਆ ਕਿਸੇ ਕਸਟਮਰ ਨੇ ਯੂ ਐਸ ਤੋਂ। ਉਹਨਾਂ ਨੇ ਆਪਣੀ ਡਿਮਾਂਡ ਤੋਂ ਇਹ ਸਾਡੇ ਤੋਂ ਰੈਡੀ ਕਰਵਾਇਆ। ਅਗਰ ਤੁਸੀਂ ਵੀ ਕੁਝ ਵੀ ਥੋੜਾ ਬਹੁਤ ਚੇਂਜਸ ਕਰਵਾਉਣਾ ਹੈ ਤਾਂ ਇਹਨਾਂ ਕੈਂਠਿਆਂ ਵਿੱਚ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ ਚੇਂਜਸ ਵਗੈਰਾ, ਪਰ ਉਸ ਦੇ ਲਈ weight ਜ਼ਰੂਰੀ ਹੈ, ਕਿਉਂਕਿ ਇਸ ਕੈਂਠੇ ਦੇ weight ਦੀ ਆਪਾਂ ਗੱਲ ਕਰੀਏ, ਛੱਬੀ ਤੋਂ ਸਤਾਈ ਗ੍ਰਾਮ ਗੋਲਡ weight ਦੇ ਵਿੱਚ ਰੈਡੀ ਹੋਇਆ ਜੀ ਇਹ ਕੈਂਠਾ। ਤੁਸੀਂ ਦੇਖ ਸਕਦੇ ਹੋ ਇਸ ਦੀ ਲੁੱਕ ਔਰ ਡਿਜ਼ਾਈਨਿੰਗ। ਦੋਸਤੋ, ਤੁਹਾਨੂੰ ਇਹ ਕੈਂਠਾ ਮੈਂ ਵੀਅਰ ਕਰਕੇ ਵੀ ਦਿਖਾਊਂਗਾ ਔਰ ਦੇਖ ਕੇ ਦੱਸਣਾ ਕਿੱਦਾਂ ਲੱਗਿਆ ਇਸ ਦੇ ਡਿਜ਼ਾਈਨਿੰਗ ਔਰ ਫਿਨਿਸ਼ਿੰਗ। ਆ ਲਓ, ਚੈੱਕ ਕਰੋ ਜੀ ਇੱਕ ਵਾਰ। ਇਹ ਜਿਹੜਾ ਤੁਹਾਨੂੰ ਸਪੈਸ਼ਲ ਕੈਂਠਾ ਅੱਜ ਦਿਖਾਉਣ ਜਾ ਰਹੇ ਹਾਂ, ਤੁਸੀਂ ਦੇਖ ਕੇ ਦੱਸਣਾ ਇਸ ਦੀ ਲੁੱਕ ਔਰ ਡਿਜ਼ਾਈਨਿੰਗ। ਸੱਚੀ ਦੱਸਿਓ ਦਿਲ ਤੋਂ ਵੀ ਕਿੱਦਾਂ ਲੱਗੀ ਔਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ, ਤਾਂ ਜੋ ਅਸੀਂ ਤੁਹਾਡੇ ਲਈ ਇਦਾਂ ਦੀਆਂ ਨਵੀਂ ਨਵੀਆਂ ਡਿਜ਼ਾਈਨਿੰਗ ਪੇਸ਼ ਕਰਦੇ ਰਹੀਏ ਔਰ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹੀਏ। ਸਾਡਾ ਮੇਨ ਫੋਕਸ ਹੀ ਇਹੀ ਰਹਿੰਦਾ ਵੀ ਤੁਹਾਨੂੰ ਨਵੀਂ ਡਿਜ਼ਾਈਨਿੰਗ ਤੁਹਾਡੇ ਰੂਬਰੂ ਹੋ ਸਕੇ ਔਰ ਤੁਹਾਨੂੰ ਸਾਡੇ ਡਿਜ਼ਾਈਨਾਂ ਬਾਰੇ ਪਤਾ ਲੱਗ ਸਕੇ ਵੀ ਕੀ ਨਵੀਂ ਸਾਡੀ ਅਪਡੇਟ ਰਹਿੰਦੀ ਹੈ। ਸੋ ਦੋਸਤੋ, ਜਿਨ੍ਹਾਂ ਨੇ ਵੀ ਹਲੇ ਤੱਕ ਸਾਡਾ ਚੈਨਲ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ। ਸੋ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਇੱਕ ਰਿਕੁਐਸਟ ਕਰਨ ਜਾ ਰਹੇ ਹਾਂ। ਸੋ ਦੋਸਤੋ, ਜਿਨ੍ਹਾਂ ਨੇ ਵੀ ਹਲੇ ਤੱਕ ਆਪਣਾ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸੋ ਸਾਰੇ ਜਾਣੇ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਨਵੀਂ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇਸੇ ਤਰ੍ਹਾਂ ਹੀ ਤੁਹਾਡੇ ਲਈ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਧੰਨਵਾਦ, ਸਤਿ ਸ੍ਰੀ ਅਕਾਲ।